ਹਾਂਜੀ ਸਾਸਰੀ ਘਾਲ ਬਈ ਸਾਰੇ ਭਰਾਵਾਂ ਨੂੰ ਹੋਰ ਸਾਰੇ ਭਰਾ ਠੀਕ ਹੋਵਾਂਗੇ ਤੇ ਭਾਈ ਤੁਹਾਨੂੰ ਪਤਾ ਹੀ ਆ ਅੱਜ ਕੱਲ ਆਪਣੀ ਮਾਂ ਖੇਡ ਕਬੱਡੀ ਦੇ ਨਾਲ ਇੱਕ ਮੁੱਦਾ ਚੱਲਿਆ ਹੋਇਆ ਬਈ ਵੀ ਕਬੱਡੀ ਪਲੇਅਰ ਐ ਕਰਦੇ ਐ ਨੂੰ ਕਰਦੇ ਐ ਤੇ ਸਾਰੇ ਭਰਾਵਾਂ ਨੂੰ ਪਹਿਲੇ ਹੱਥ ਜੋੜ ਕੇ ਬੇਨਤੀ ਐ ਵੱਡੇ ਭਾਈ ਤੁਸੀਂ ਸਾਰੇ ਸਿਆਣ ਹੋ ਸਾਡੇ ਤੋਂ ਵੇ ਭਾਈ ਬਣ ਕੇ ਯਾਰ ਸਾਡੀ ਕਬੱਡੀ ਮਾਂ ਟੜ ਕਬੱਡੀ ਨੂੰ ਬਦਨਾਮ ਨਾ ਕਰਵਣਾ ਤੇ ਬਹੁਤ ਸਾਰੇ ਘਰ ਵੀ ਕਬੱਡੀ ਤੋਂ ਚੱਲਦੇ ਮੈਂ ਆਪਦੀ ਇਹ ਗੱਲ ਕਰਦਾ ਬਾਈ ਵੀ ਮੇਰਾ ਘਰ ਜਮਾ ਕਬੱਡੀ ਤੋਂ ਚੱਲਦਾ ਬਿੱਡੇ ਭਾਈ ਸਾਰਾ ਸਭ ਕੁਝ ਜਿੰਨਾ ਕੁਝ ਮੇਰੇ ਕੋਲੇ ਹੈਗਾ ਕੱਲੀ ਕੱਲੀ ਚੀਜ਼ ਤੇ ਕੱਲੀ ਕੱਲੀ ਇੱਟ ਤੇ ਬਾਈ ਕਬੱਡੀ ਹੈ ਲਿਖਿਆ ਹੋਇਆ ਵੀ ਕਬੱਡੀ ਨੇ ਦਿੱਤੀਆਂ ਮੈਨੂੰ ਜੋ ਵੀ ਚੀਜ਼ ਦਿੱਤੀ ਹੈ ਕਬੱਡੀ ਤੋਂ ਮਿਲੀ ਹੈ ਵੀ ਬਹੁਤ ਜਿਆਦੇ ਗਰੀਬ ਪਰਿਵਾਰ ਤੁਸੀਂ ਬਈ ਮੈਂ ਹਣਾ ਚੜ ਵੀ ਗਰੀਬ ਤਾਂ ਵੀ ਜਿਨੂੰ ਰੱਬ ਨੇ ਹੱਥ ਪੈਰ ਦੇ ਦੇ ਉਹ ਕੋਈ ਗਰੀਬ ਨਹੀਂ ਹੁੰਦਾ ਹਣਾ ਵੀ ਆਪਣੇ ਘਰ ਚ ਬਈ ਕੱਲਾ ਸਾਈਕਲ ਸੀਗਾ ਵੀ ਮੈਨੂੰ ਪਤਾ ਮੈਂ ਕਿੰਨੀ ਮਿਹਨਤ ਕੀਤੀ ਆ ਬਈ ਸੈਂਟਲ ਤੇ ਜਾ ਜਾ ਕੇ ਹਣਾ ਲਾ ਅਗਲੇ ਪਿੰਡਾਂ ਚ ਫਿਰ ਹੁਣ ਬਈ ਸਭ ਕੁਝ ਦੇ ਦਿੱਤਾ ਪ੍ਰਮਾਤਮਾ ਨੇ ਹਣਾ ਟਰੈਕਟਰ ਗੱਡੀਆਂ ਮੋਟਰਸਾਈਕਲ ਤੇ ਉਹ ਦਿੱਤਾ ਕਬੱਡੀ ਨੇ ਬਈ ਕਬੱਡੀ ਕਰਕੇ ਸਭ ਕੁਝ ਹੋ ਜਾਗਾ ਕਿ ਮੈਂ ਸਾਰੇ ਭਰਾਵਾਂ ਨੂੰ ਇਹ ਬੇਨਤੀ ਕਰਦਾ ਵੀ ਭਾਈ ਬਣ ਕੇ ਸਾਡੀ ਕਬੱਡੀ ਨੂੰ ਨਾਮ ਬਦਨਾਮ ਕਰੋ ਹਨਾ ਤੇ ਆ ਗੱਲ ਰਹੀ ਭਾਈ ਟੀਕਿਆਂ ਦੀ ਤੇ ਭਾਈ ਪੈਣ ਪੈਣ ਕੇ ਲੜੀ ਗਾਣਾ ਚਾ ਲਾਉਣਾ ਪੈਂਦਾ ਤੇ ਗੱਲ ਹੋਈ ਸਟੀਰ ਰੋਡ ਦੀ ਵੱਡੇ ਭਾਈ ਜਿਹਦੇ ਆਪਰੇਸ਼ਨ ਹੋ ਜਾਣਾ 1 ਵਜੇ 2 ਵਜੇ ਉਹ ਨੋਰਮਲ ਬੰਦਾ ਭਈ ਉਹ 4-5 ਸਾਲਾਂ ਬਾਅਦ ਤੁਰਨ ਲੱਗਦਾ ਹਨਾ ਮੇਰੇ ਚੂੜਾ ਪਿਆ ਚੂੜਾ ਚੂੜੇ ਦਾ ਆਪਰੇਸ਼ਨ ਕਰਾਇਆ ਬਈ ਆ ਗੁੱਟ ਦਾ ਆਪਰੇਟ ਕਰਾਇਆ ਤੇ ਸਾਨੂੰ ਪਤਾ ਵੀ ਅਸੀਂ ਕਿਹੜੇ ਹਿਸਾਬ ਦਾ ਸਟੀਰ ਰੋਡ ਕਰਨਾ ਹੈ ਨਾ ਜਾਂ ਨਹੀਂ ਕਰਨਾ ਕਿਸੇ ਦੀ ਨੌਲੇਜ ਤੋਂ ਨੌਲੇਜ ਲੈ ਕੇ ਕਰਨਾ ਕੀ ਕਰਨਾ ਕਿਵੇਂ ਰਿਕਵਰੀ ਕਰਨੀ ਆ ਸਾਨੂੰ ਦੀ ਉਹ ਉਹ ਚੀਜ਼ ਵੱਖ ਹੁੰਦੀ ਆ ਬਈ ਉਹ ਵੀ ਕਰਨਾ ਪੈਂਦਾ ਮਾੜਾ ਮੋਟਾ ਜਿਵੇਂ ਡਾਕਟਰ ਦੱਸਦਾ ਸਾਨੂੰ ਤੇ ਗੱਲ ਆ ਬਈ ਆ ਮੌਕੇ ਵਾਲੇ ਦੀ ਜਦੋਂ ਵੀ ਬਾਈ ਤੁਹਾਨੂੰ ਕਿਸੇ ਨੂੰ ਵੀ ਕੋਈ ਸ਼ੱਕ ਹੋਵੇ ਹਨਾ ਕਿਸੇ ਵੀ ਟੂਰਨਾਮੈਂਟ ਤੇ ਵੀ ਮੌਕੇ ਤੇ ਵੀ ਜੱਗੂ ਵੀ ਅੱਜ ਇੱਥੇ ਖੇਡ ਰਿਹਾ ਅੱਜ ਥੋ ਬੈਸਟ ਨਿਕਲ ਗਿਆ ਜਾਂ ਨਹੀਂ ਨਿਕਲਿਆ ਜਿੱਥੇ ਤੁਹਾਨੂੰ ਜਿਵੇਂ ਮੇਰਾ ਸਰੀਰ ਲੱਗਿਆ ਤੁਸੀਂ ਮੇਰੇ ਉੱਥੋਂ ਹੀ ਬਾਹ ਫੜ ਕੇ ਬਾਈ ਡੋਪ ਟੈਸਟ ਕਰਾ ਸਕਦੇ ਹੋ ਹਨਾ ਕੋਈ ਚੱਕਰ ਨਹੀਂ ਹੈਗਾ ਕੋਈ ਮਰਜ਼ੀ ਆ ਜੇ ਬਾਈ ਹਨਾ ਕਦੋਂ ਮਰਜ਼ੀ ਤੁਸੀਂ ਡੋਪ ਟੈਸਟ ਕਰਾ ਸਕਦੇ ਹੋ ਮੌਕੇ ਤੇ ਵੱਡੇ ਭਾਈ ਤੇ ਆਹੀ ਹੱਥ ਬੰਨ ਕੇ ਬੇਨਤੀ ਆ ਬਾਈ ਜਿਹੜੇ ਛੋਟੇ ਨਵੇਂ ਪਲੇਅਰ ਉੱਠ ਰਹੇ ਆ ਉਹਨਾਂ ਦੇ ਮਾਂ ਪਿਓ ਬਾਈ ਉਹਨਾਂ ਨੂੰ ਗਰਾਊਂਡਾਂ ਚੋਂ ਹਟਾਉਣ ਲੱਗਣਗੇ ਜੇ ਇਹ ਹੀ ਗੱਲਾਂ ਚੱਲੀ ਗਈਆਂ ਹਨਾ ਸੋਡੀਆਂ ਵੀ ਮੇਰਾ ਇੰਨਾ ਦਾ ਹੱਕ ਬਣਦਾ ਸੀ ਬੋਲਣ ਦਾ ਵੀ ਮੈਨੂੰ ਸਭ ਕੁਝ ਮਾਂ ਕਿਹੜੇ ਕਬੱਡੀ ਤੋਂ ਬਣਿਆ ਵੱਡੇ ਭਾਈ ਮੇਰੇ ਕੋਲੇ ਕੁਝ ਨਹੀਂ ਸੀਗਾ ਕੋਈ ਜ਼ਮੀਨ ਨਹੀਂ ਸੀ ਕੁਝ ਨਹੀਂ ਸੀ ਡੇਢ ਕਿੱਲਾ ਸੀ ਬਾਈ ਜ਼ਿਮੀਂਦਾਰ ਪਰਿਵਾਰ ਨਾਲ ਉਹ ਹੋ ਸਕੀ ਹੁੰਦਾ ਵੀ ਜ਼ਿੰਮੇਵਾਰ ਪਰਿਵਾਰ ਚੋਂ ਹਨਾ ਮੈਂ ਤੇ ਬਈ ਮੈਨੂੰ ਕਬੱਡੀ ਤੋਂ ਮੈਂ ਤੁਹਾਨੂੰ ਆਪਣੇ ਦਿਲ ਤੇ ਹੱਥ ਰੱਖ ਕੇ ਦੱਸਦਾ ਵੀ ਢਾਈ ਕਿੱਲੇ ਬਈ ਮੈਨੂੰ ਮੈਂ ਹੋਰ ਲੈ ਲਈ ਮਾਂ ਖੇੜ ਕਬੱਡੀ ਕਬੱਡੀ ਖੇੜ ਖੇੜ ਕੇ ਬਈ ਵੀ ਮੈਂ ਕਿਵੇਂ ਕ ਕਬੱਡੀ ਬਾਰੇ ਸੁਣ ਸਕਦਾ ਹਨਾ ਕਿਸੇ ਤੋਂ ਮਾੜਾ ਚੰਗਾ ਤੇ ਵਧੀਆ ਚੰਗਾ ਘਰ ਪਾਲਿਆ ਬਈ ਚੰਗੀ ਰੋਟੀ ਖਾਣਾ ਸਾਰਾ ਪਰਿਵਾਰ ਖੈਰ ਸੋਖਾ ਬਈ ਖੁਸ਼ੀ ਦੇ ਖੁਸ਼ ਨੇ ਸਾਰੇ ਹਨਾ ਤੇ ਵੱਡੇ ਭਾਈ ਕਬੱਡੀ ਨੂੰ ਬਦਨਾਮ ਨਾ ਕਰੋ ਇਹੀ ਹੱਥ ਜੋੜ ਕੇ ਬੇਨਤੀ ਆ ਮੇਰੀ ਤੇ ਨਵੇਂ ਪਲੇਅਰਾਂ ਨੂੰ ਉੱਠਣ ਦਿਓ ਬਾਈ ਕਬੱਡੀ ਚ ਬਾਈ ਬਹੁਤ ਕੁਸ ਹੈ ਮਿਹਨਤ ਕਰੋ ਤੇ ਮੇਰੇ ਪਿੰਡ ਦੇ ਨੂੰ ਪੁੱਛੋ ਬਾਈ ਵੀ ਕਿੰਨੀ ਕੁ ਮਿਹਨਤ ਕੀਤੀ ਆ ਹਨਾ ਉਹ ਦੱਸਣਗੇ ਸੋਨੂੰ ਜੀ ਕਿਵੇਂ ਮਿਹਨਤ ਹੁੰਦੀ ਆ ਤੇ అలਾਰਮ ਲੱਗਿਆ ਹੋਇਆ ਬਾਈ ਆਪਣੇ ਫੋਨ ਤੇ 3:30 ਵਜੇ ਦਾ ਤੇ ਉਹ ਅੱਜ ਵੀ 3:30 ਵਜੇ ਉੱਠਦੇ ਆ ਬਾਈ ਫਿਰ ਤੁਹਾਨੂੰ ਪਤਾ ਵੀ ਹੁਣ ਕਿੰਨੀ ਠੰਡ ਹੈ ਠੰਡ ਜਿਹੀ ਇੰਨਾ ਸਵੇਹਾ ਜਾਣਾ ਪੈਂਦਾ ਗਰਾਊਂਡ 'ਚ ਸਾਡੀ ਉਹ ਮਜਬੂਰੀ ਹੈ ਜੇ ਅਸੀਂ ਨਾ ਜਾਵਾਂਗੇ ਦੇ ਤਾਂ ਫਿਰ ਇੱਥੇ ਜੱਗੂ ਜੱਗੂ ਨਹੀਂ ਹੋਣੀ ਹਨਾ ਇਹ ਸਾਨੂੰ ਆਪ ਨੂੰ ਪਤਾ ਹੈ ਵੀ ਗਰਾਊਂਡ ਦੇ ਨਾਲ 12 ਮਹੀਨੇ ਸਾਨੂੰ 30 ਦਿਨ ਪ੍ਰੈਕਟਿਸ ਕਰਨੀ ਪੈਂਦੀ ਹੈ ਬਈ ਗਰਾਊਂਡ 'ਚ ਜਾਣਾ ਹੀ ਪੈਂਦਾ ਤੇ ਹੁਣ ਅਸੀਂ ਆਹ ਦੇਖ ਲਓ ਮੈਚ ਤੇ ਜਾਈ ਜੰਨੇ ਆ ਸਵੇਰੇ 9 ਵਜੇ ਸਿਲ ਘਰੋਂ ਤੁਰ ਪੈਣੇ ਆ ਬਈ ਰਾਤ ਨੂੰ ਕਦੇ 3:30 ਵਜੇ ਵੀ ਜਾਂਦੇ ਆ ਕਦੇ 3 ਵਜੇ ਜਾਂਦੇ ਆ ਕਦੇ 2 ਵਜੇ ਜਾਂਦੇ ਆ 12:00 ਵਜੇ ਦੀ ਵਜਦੀ ਵਜਦੇ ਆ ਬਈ ਕਿਤੇ ਵੀ ਖੇਡਣਾ ਇੰਨੀ ਧੁੰਦ ਹੁੰਦੀ ਆ ਹਨਾ ਇਹ ਇੰਨੇ ਰਿਸਕ ਦੇ ਅਸੀਂ ਖੇਡਦੇ ਆ ਵੱਡੇ ਭਾਈ ਮਾਂ ਖੇਡ ਕਬੱਡੀ ਰਿਸਪੈਕਟ ਕਰਦੇ ਆ ਤੇ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕਬੱਡੀ ਨੂੰ ਨਾ ਬਦਨਾਮ ਕੀਤਾ ਜਾਵੇ ਜੇ ਕੋਈ ਵੱਦ ਘਟ ਬੋਲਿਆ ਗਿਆ ਹੋਵੇ ਹਨਾ ਸਾਰਿਆਂ ਨੂੰ ਹੱਥ ਜੋੜ ਕੇ ਬਾਈ ਮਾਫ ਕਰਿਓ ਹਣਾ ਛੋਟੇ ਬ੍ਰਾਂਹ ਨੂੰ ਛੋਟਾ ਜਵਾਬ ਸਮਝ ਕੇ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ ਭੈ ਗੁਰਜੀ ਕਾ ਖਾਲਸਾ ਭੈ ਗੁਰਜੀ ਕੀ ਫਤਿਹ